ਹਾਂ, ਕਿਲੋ ਦਾ ਕਿਰਾਇਆ ਦੇ ਗਿਆ ਤੇ
ਸੁੱਖ ਸੁੱਖ ਸੁੱਖ।
ਲੱਦ ਕੇ ਲੈ ਆਇਆ।
ਇਹਨੂੰ ਤੁਹਾਡੀ ਪੈਲੀ 'ਚ ਲੱਗੇ।
ਸੁੱਖ, ਵਧਾਈਆਂ ਹੋਣ ਭਰਾ ਬਹੁਤ ਬਹੁਤ।
ਹਾਂਜੀ, ਮਾੜੇ ਏਅਰਪੋਰਟ ਨੂੰ ਜਾਇਆ ਅੱਗੇ ਆਣਾ।
ਜੀ ਰਾਜਾ ਜੀ, ਠੀਕ ਆ।
ਵਧਾਈਆਂ ਬਹੁਤ ਬਹੁਤ।
ਗੱਡੀ ਦੀ ਜਾਂਚ ਹੋ ਗਈ। ਗੱਡੀ ਕਾਰ ਪਈ ਆ, ਉਹ ਤਾਂ ਦੂਏ ਆਟੋ ਹੀ ਆ, ਬਸ ਗੇਅਰ ਪਾ ਕੇ ਬਹਿ ਜਾਓ।
ਚਲੋ ਖਲੋ ਜਾਓ ਇੱਥੇ, ਦੋ ਚਾਰ ਜਣੇ ਇੱਧਰ ਹੋ ਜਾਓ।
ਬਾਅਦ ਚ ਮੈਚ ਤੋਂ ਨਾ ਬਾਅਦ ਚ ਜਿੰਨੀ ਮਰਜ਼ੀ ਕਰਾ ਲਿਓ।
ਦੂਜੀ ਲਾਇਆ, ਬੇਸ ਮਾਡਲ ਲਿਆ।
ਹੈਂ?
ਬੇਸ ਮਾਡਲ ਲਿਆ।
ਨਹੀਂ ਨਹੀਂ, ਇਹ ਕਿਹੜੀ ਦੂਜੀ ਨਹੀਂ ਲੈ ਕੇ ਆਇਆ ਓਏ?
ਉਹ
ਹੁਣ 15 ਲੱਖ ਚ ਵੱਖਰਾ ਆਇਆ ਵਾ, ਫਿਰ ਫਰਕ ਤੇ ਪੈਣਾ ਥੋੜਾ ਬਹੁਤਾ ਐ ਉਸਤਾਦ ਜੀ।
ਇੱਕ ਦੋ ਦਿਨ ਚਾਹ ਇਹ ਬਾਅਦ ਚ ਨਹੀਂ ਆਇਆ।
ਭਲਵਾਨ ਦੇਣਾ ਮਗਲੇ ਸੀ ਥੋੜਾ ਬਾਅਦ ਚ ਆਊ। 15 ਲੱਖ ਚ ਵੱਖਰਾ ਹੁੰਦਾ।
ਲੋੜ ਮੀਰਪੁਰ ਨਹੀਂ ਪੈਣੀ ਵੀਰ।
ਤੌਰ ਤੌਰ।
ਮੈਂ ਵਿਆਹ ਵੇਖ ਕੇ ਲੋੜ ਮੀਰਪੁਰ ਨਹੀਂ ਪੈਣੀ ਆਪਾਂ ਨੂੰ ਇਹ ਚਾਹ।
ਵੇਖੀ।
ਮੈਂ ਉਸਤਾਦ 1 ਵਜੇ ਇਕੱਠੇ ਆ, ਫਿਰ ਗਏ ਅੱਡੋ ਅੱਡੋ, ਫੇਰ ਇਕੱਠੇ ਹੋ ਗਏ। ਮੈਂ ਫੋਨ ਲਾਇਆ, ਭਲਵਾਨ ਦਾ ਕਟਿੰਗ ਕਰਦੇ ਮੇਰੀ ਮਾਂ ਭਾਜੀ ਆ
ਓਏ ਉਹ ਕਿੱਥੇ ਆ? ਹੁਣ ਤੇ ਗੱਡੀ ਵੀ ਲੈ ਲਈ, ਹੁਣ ਆਪਣਾ ਵਿਆਹ ਵਿਖਾ ਦੇ ਕਿ ਵੇਖੀ ਜਾਣੇ ਵਿਆਹ ਹੀ।
ਗੱਡੀ ਆ ਗਈ, ਨੱਡੀ ਦੀ ਕਮੀ ਹੈ ਹੁਣ ਬਸ।
ਰਹਿ ਗਈ ਬਸ ਹੁਣ।
ਨਹੀਂ, ਮੀਰਪੁਰੇ ਨੂੰ ਅੱਜ ਲਾਸਟ ਵਾਰ*ਨਿੰਗ ਹੋ ਗਈ ਅੱਜ।
ਕੀ ਹੋ ਗਿਆ?
ਇਹ ਕਿੰਨੇ ਵਜੇ ਪਹੁੰਚਿਆ ਹੋਊ ਘਰੇ? ਲਾਸਟ ਵਾਰ*ਨਿੰਗ ਅੱਜ ਬਸ। ਇੱਥੋਂ ਆਪਾਂ ਕਿੰਨੇ ਚਿਰ ਹੋ ਗਿਆ ਕੁੱਤੇ ਭਕਾਈ ਕਰਦੇ ਨੂੰ, ਅੱਜ ਸਮਝ ਲੈ ਵੀ ਲਾਸਟ ਵਾਰ*ਨਿੰਗ ਹੈ। ਕੱਲ ਤੋਂ 1 ਵਜੇ ਘਰੇ ਚਾਹੀਦਾ ਤੇ ਆ ਕੇ ਠਾਵੇ ਇਹਨੂੰ। ਗੁਰੂਆ ਕਿੱਟ ਲਿਆ ਕੇ ਬਾਹਰ ਖਲੋਤੇ ਹੁੰਨੇ ਆ, ਵੇਟ ਕਰਨ ਦੇ ਭਿੰਦਾ ਕਦੋਂ ਆਉਂਦਾ। ਕਮਾਲ ਹੋ ਗਈ, ਅੱਜ ਪਾਣੀ ਵੀ ਨਹੀਂ ਘਰੋਂ ਭਰਿਆ ਇਹਨੇ। ਇਹ ਤੇ ਕੋਚ ਸਾਹਿਬ ਮੁੜ ਕੇ ਝੂਠ। ਓ ਮਾਲ। ਹੁਣ ਇਹਨੇ ਕਹਿਣਾ ਆ ਬਲੌਗ ਕੱਟਦੀਂ ਰਾਜਿਆ। ਹਾਂ, ਇਹਨੇ ਭਲਾ ਕੀ ਕਹਿਣਾ ਹੁਣ? ਇਹਨੇ ਭਲਾ ਹੌਲੀ ਜਿਹੀ ਕਹਿਣਾ, ਮੇਰੇ ਰਿਸ਼ਤੇਦਾਰ ਵੇਂਹਦੇ, ਬਲੌਗ ਕੱਟਦੀਂ। ਤੇ ਅੱਜ ਮੈਂ ਰਾਜੇ ਨੂੰ ਕਹਿਣਾ ਕੱਟੂ ਕਿੱਦਾਂ ਇਹ, ਅੱਜ ਮੈਂ ਵੇਖੂੰ ਰਾਜਾ ਕਿੱਦਾਂ ਕੱਟਦਾ। ਆਪਾਂ ਨੂੰ ਗਰਾਊਂਡ ਦੇ ਵਿੱਚ ਜਾਣਾ ਚਾਹੀਦਾ, ਟਾਈਮ ਜਿੱਦਾਂ ਦਾ ਹੋ ਗਿਆ। ਆਪਾਂ ਉਹੋ ਹੀ ਮੈਂ ਕਹਿੰਦਾ ਵੀ ਆਪਾਂ ਨੂੰ ਉਦਣ ਲੱਗਣੀ ਜਿੱਦਣ ਕਮੇਟੀ ਵਾਲਿਆਂ ਭਜਾਇਆ ਆਪਾਂ ਨੂੰ। ਇਹ ਤੁਹਾਨੂੰ ਮੈਂ ਦੱਸਦਾ। ਹਾਂ ਯਾਰ, ਆਪਣਾ ਹੁਣ ਉਹਨੂੰ ਮੈਚ ਹੋਣਾ ਚਾਹੀਦਾ ਕਿ ਨਹੀਂ? ਮੈਚ ਹੋਣ ਦੇਣਾ ਚਾਹੀਦਾ ਉਹਨੂੰ। ਤੇ ਅਜੇ ਆਪਾਂ ਘੱਟੋ ਘੱਟ ਅੱਧੇ ਘੰਟੇ ਨੂੰ ਜਾਣਾ ਜੇ। ਜਦੋਂ ਯਾਰ ਗੱਲ ਸੁਣੋ, ਆਪਾਂ ਸਾਰੇ ਜਾਣੇ ਨਾ ਕੱਟੀ ਬੰਨੀਏ ਨਾ ਢੱਗੀ ਬੰਨੀਏ, ਭੈਣ ਚੋ ਕੱਲੇ ਹੈਗੇ ਹੀ ਕਬੱਡੀ ਤੇ ਆਪਾਂ। ਤੇ ਜੇ ਕਬੱਡੀ ਨੂੰ ਫਿਰ ਵੀ ਨਹੀਂ ਟਾਈਮ ਦੇਣਾ, ਫਿਰ ਕੀ ਫਾਇਦਾ? ਹਨਾ? ਜਾਂ ਹੋਵੇ ਵੀ ਭੈਣ ਚੋ ਆਪਾਂ ਬੜੇ ਕੰਮ ਕਰਦੇ ਆ ਵੀ ਆਪਾਂ ਆਪਣਾ ਸਿਰ ਨਹੀਂ ਖੁਰਕਣਾ ਹੁੰਦਾ।
ਟ੍ਰੈਫਿਕ ਆ, ਵਾਧੂ ਟ੍ਰੈਫਿਕ ਪੈ ਸਕਦੀ ਕਿਤੇ।
ਉਹ ਯਾਰ ਗੱਲ ਭਲਾ ਕੀ ਹੈ, ਜਦੋਂ ਆਪਾਂ ਤੇਜ਼ ਆਵਾਂਗੇ ਨਾ, 100 ਆਪਾਂ ਰਿਸਕ ਲੈਨੇ ਆ, ਕਦੀ ਗੱਡੀ ਵਿੱਚ ਵੱਜ ਗਈ, ਕਿੰਨਾ ਕੁਝ ਹੁੰਦਾ। ਤੇ ਜੇ ਆਪਾਂ ਟਾਈਮ ਨਾਲ ਆ ਜਾਵਾਂਗੇ ਤੇ ਉਹ ਆਪਾਂ ਨੂੰ ਵਧੀਆ ਵਾ। ਹਾਂ।
ਆਪਾਂ ਬਣਾ ਲਿਆ ਵੀ ਨਹੀਂ, 5 ਵਜੇ ਨਹੀਂ ਮੈਚ ਚਾਲੂ ਹੋਣੇ ਆ।
ਆਪਣੇ ਭਲਾ ਕੀ ਦਿਮਾਗ 'ਚ ਆ ਗਿਆ ਵੀ ਉੱਥੇ ਲਾਈਟਾਂ ਲੱਗੀਆਂ ਹੋਣੀਆਂ।
ਉਹ 5 ਵਜੇ ਨਹੀਂ ਮੈਚ ਚਾਲੂ ਹੋਣੀ, ਕੋਈ ਗੱਲ ਨਹੀਂ।
ਹਾਂ, ਮੈਂ ਹੀ ਨਾ ਜਦੋਂ ਪਰਸਰਾਮਪੁਰ 'ਚ ਖੇਡਦੇ ਨੇ ਨਾ, 2008 ਉੱਠ ਦੀਆਂ ਗੱਲਾਂ ਕਰਦਾ, ਭਲਾ ਅਸੀਂ ਕਿੰਨੇ ਵਜੇ ਨਹਾਉਣ ਲੱਗ ਪੈਂਦੇ ਹੁੰਦੇ ਆ? 4:30 ਵਜੇ ਤੜਕੇ।
ਕਿ ਦਿਨੇ ਮੈਚ ਤੇ ਜਾਣਾ।
ਅਸੀਂ ਸਾਰੀ 3:30 ਪੂਰੇ ਆ ਗਏ, ਜਾਂ ਤੁਸੀਂ ਕਿਹਾ 3:30 ਪਹੁੰਚਣੇ ਪਹੁੰਚ ਗਏ।
ਹਨਾ, ਅਸੀਂ ਨਾ ਮੈਚ ਤੇ ਕੋਚ ਨੇ ਕਹਿਣਾ ਵੀ 8 ਵਜੇ ਨੂੰ ਬ੍ਰੇਕਫਾਸਟ ਕਰਕੇ 8 ਵਜੇ ਨੂੰ ਗੱਡੀ 'ਚ ਬੈਠੇ ਹੋਏ ਚਾਹੀਦੇ, 10:30 ਵਜੇ ਮੈਚ ਪਹਿਲਾਂ ਸਟਾਰਟ ਹੋ ਜਾਂਦਾ ਹੁੰਦਾ ਅਕੈਡਮੀਆਂ ਦਾ।
ਸਹੀ ਗੱਲ ਹੈ।
ਤੇ ਹੁਣ ਵੇਖੋ ਕਬੱਡੀ ਕਿੱਧਰ ਨੂੰ ਗਈ ਆ।
ਬੜੀ ਬੜੀ ਉਸਤਾਦ।
ਹਾਂ ਹਾਂ, 7 ਵਜੇ, 7 ਵਜੇ ਅਸੀਂ ਤੁਰਦੇ ਰਹੇ ਹਾਂ ਪਰਸਰਾਮਪੁਰੋਂ, 7 ਵਜੇ ਨਿਕਲ ਜਾਂਦੀ ਰਹੀ ਗੱਡੀ।
ਮੈਂ ਨਾ ਕਬੱਡੀ ਵਾਲਿਆਂ ਨੂੰ ਟਾਈਮ ਜੇ ਕਿਸੇ ਨੂੰ 1 ਵਜੇ ਦਾ ਟਾਈਮ ਦਿਓ ਨਾ, ਜੇ ਕਿਸੇ ਪਲੇਅਰ ਨੇ ਨਾਲ ਆਉਣਾ ਉਹਨੂੰ 1 ਵਜੇ ਦਾ ਟਾਈਮ ਦਿਓ ਨਾ, ਉਹਨੇ ਕਹਿਣਾ ਭਾਵੇਂ 2 ਵਜੇ ਨੇ ਪਹੁੰਚਣਾ, ਕੋਈ ਨਾ 2 ਵਜੇ ਨੇ ਪਹੁੰਚ ਜਾਂਦੇ।
ਇਹ ਕਬੱਡੀ ਕਬੱਡੀ ਆਪ ਮਾਰੇ ਕਿਹੜੀ ਗੱਲੋਂ ਹੋਈ ਆ? ਇਹ NRIਆਂ ਨੇ ਕੀਤੀ, ਪੈਸੇ ਵੱਧ ਦੇ ਦੇ ਪਲੇਅਰਾਂ ਨੂੰ।
ਬਸ ਬਸ। ਹਾਂ,
ਤੇ ਪਲੇਅਰਾਂ ਦੀ ਭਲਾ ਕੀ ਚੱਕਰ ਆ ਉਧਰ ਮਾਲਵੇ 'ਚ ਭਲਾ ਕੀ ਕਰਦੇ ਆ ਪਲੇਅਰਾਂ ਨੂੰ? ਕੋਈ ਨਹੀਂ, ਤੁਹਾਡਾ ਲਾਸਟ ਵਾਲਾ ਮੈਚ ਕਰਾ ਦਾਂਗੇ, ਜਦੋਂ ਮਰਜ਼ੀ ਆ ਜਾਇਓ, ਤੁਸੀਂ ਹਨੇਰੇ ਹੋਏ ਆ ਜਾਇਓ। ਬਸ ਉਹ ਗੇਜ ਪੈ ਗਈ ਆ।
ਮੈਂ ਨਾ ਭਾਂਜੀ ਤੁਹਾਡੀ ਗੱਲ ਰੁਕਦੀ ਆ, ਪਿਛਲੇ ਸਾਲ ਨਾ ਮਾਲਵੇ ਦੇ ਪਿੰਡ ਪੱਧਰ ਖੇਡਣ ਗਏ ਤੇ ਪਿੰਡ 'ਚ ਪਲੇਅਰਾਂ ਖੇਡਣਾ ਸੀ ਤਿੰਨਾਂ ਨੇ, ਹਨਾ?
ਹਾਂ ਹੂੰ ਆਹੋ
ਤੇ ਹਿਸਾਬ ਲਓ ਆਪਾਂ ਉੱਥੇ ਪਹੁੰਚ ਗਏ, ਮੰਨ ਲਓ 1 ਵਜੇ ਆਪਾਂ ਪਹੁੰਚ ਗਏ, ਉਹਨਾਂ ਪਿੰਡ 'ਚ ਖੇਡਣਾ ਸੀ ਤੇ ਟਾਈਆਂ ਨਿਕਲੇ, ਉਹਨਾਂ ਦਾ ਪਹਿਲਾ ਹੀ ਮੈਚ ਆ ਗਿਆ ਤੇ 1 ਵਜੇ ਬੰਦੇ ਉਹ ਘਰੋਂ ਤੁਰੇ ਸੀ ਜਿੰਨਾ ਪਿੰਡ 'ਚ ਖੇਡਣਾ ਸੀ, ਤੇ ਉਹਨਾਂ ਲਾਸਟ ਮੈਚ ਹੋਇਆ।
ਆਹੋ ਹਾਂ ਹਾਂ, ਪਹਿਲਾ ਮੈਚ ਕਰੋ ਤੇ ਫਿਰ ਉਹ ਲਾਸਟ ਤੇ ਉਹਨਾਂ ਦਾ ਗਿਆ। ਹਾਂ, ਇਹ ਭਲਾ ਕਮੇਟੀ ਕੀ ਕਰਦੀ ਆ?
ਇਹੋ ਚੀਜ਼ ਨੇ ਵਿਗਾੜਿਆ ਪਲੇਅਰਾਂ ਨੂੰ। ਹਾਂ,
ਜਿਨ ਉਹਨਾਂ ਨੂੰ ਪਤਾ ਸਟਾਰ ਖਿਡਾਉਣੇ ਆ, ਉਹ ਉਹਨਾਂ ਦਾ ਇੱਕ ਰਾਉਂਡ ਉਦਾਂ ਲੰਘਾ ਦਿੰਦੇ, ਦੂਜੇ 'ਚ ਵੀ ਖਿਡਾ ਦਿੰਦੇ ਆ।
ਦੋ ਚਾਰ ਮੇਲੇ ਤੋਂ ਵਾਪਸ ਆਏ ਹੋਣ ਨਾ ਪਲੇਅਰ, ਆਪੇ ਮੰਨ ਲਓ ਸਹੀ ਹੋ ਜੇ।
ਹਾਂ, ਨਾ ਨਾ ਯਾਰ, ਮੇਰੀ ਗੱਲ ਸੁਣ, ਇੱਕ ਮੇਲੇ ਦੇ ਵਿੱਚ ਉਹ ਸਟਾਰ ਮੋੜ ਦੇ ਤੇ ਜੇ ਨਾ ਮੇਲੇ ਦੇ ਟਾਈਮ ਨਾਲ ਪਹੁੰਚਣਗੇ ਤੇ ਆ ਜੀ।
ਹਾਂ, ਬਸ ਟਾਈਮ ਨਾਲ ਜਾਣ ਆਪਣੇ ਸਾਰੇ।
ਰਾਣੀ ਰਾਣੀ ਵਾਲਾ ਖਰੀਦਤਾ ਸੀ।
ਆਹੋ, ਤੂੰ ਮੋੜ ਆ ਸਾਰਿਆਂ ਨੂੰ, ਜੇ ਨਹੀਂ ਟਾਈਮ ਤੇ ਜਾਂਦੇ ਮੋੜੋ ਉਹਨਾਂ ਨੂੰ।
ਰਾਣੀ ਵਾਲਾ ਕਿੱਦਾਂ ਜਾਂਦੇ ਭੱਜੇ ਹੁਣ ਸਾਰੇ 12 ਵਜੇ।
ਹਾਂ,
ਰਾਣੀ ਵਾਲਾ ਮੋੜਿਆ ਇੱਕ।
ਨਹੀਂ ਚਾਹੀਦਾ ਯਾਰ। ਆ ਭਲਾ ਕੀ ਚੱਕਰ, ਜੇ ਆਪਾਂ ਟਾਈਮ ਦੀ ਕਦਰ ਨਹੀਂ ਕਰਨੀ ਨਾ ਤੇ।
ਮੈਂ ਵੀ ਹਲੇ ਹੁਣ ਨਾਲ ਹੀ ਆਇਆ ਵਾਂ।
ਹੂੰ
ਹੁਣ ਤਾਂ ਭੈਣ ਚੋ ਗਰਾਊਂਡ ਚੋਂ ਗਿਆ ਤੂੰ ਤੱਕ।
ਹੂੰ
ਮੈਂ ਰੁਮਾਲ ਵੀ ਨਹੀਂ ਜੁੜੇ ਤੇ ਬੰਨਾ, ਉਦਾਂ ਹੀ ਕੱਛਾ ਪਾਇਆ, ਟੀ-ਸ਼ਰਟ ਪਾਈ, ਮੈਂ ਤੋਂ ਬੜ ਗਰਾਊਂਡ 'ਚ ਹਾਲੇ ਇਕੱਠੇ ਗੱਡੀ 'ਚ ਉਤਰੇ
ਭੱਜ ਗਿਆ। ਆ ਹੂੰ ਨਹੀਂ ਨਹੀਂ, ਇਹੋ ਚੀਜ਼ਾਂ ਹੁੰਦੀਆਂ ਨੇ।
ਹਨਾ। ਤੇ ਹੁਣ ਜੇ ਆਪਾਂ ਕਿਸੇ ਨੂੰ ਕਹੀਏ, ਉਹ ਵੇਟਰ ਕੇ ਬਾਹਰ ਬਹਿ ਜਾਂਦਾ ਹੁੰਦਾ, ਨਹੀਂ ਜਾਣਾ ਗਰਾਊਂਡ 'ਚ।
ਨਾ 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 ਯਾਰ, ਤੂੰ ਮੈਨੂੰ ਇੱਕ ਚੀਜ਼ ਵੇਖ, ਜਿਹੜਾ ਨਵਾਂ ਪਲੇਅਰ ਆ, ਬੱਚਾ ਨਵਾਂ ਆ ਜੇ, ਉਹਨੂੰ ਤੇ ਚੁਟਕੀਆਂ ਹੀ ਤਿਆਰ ਹੋਣਾ ਚਾਹੀਦਾ ਹਨਾ, ਰਮਾਲੀ ਲਾਵੇ ਭਾਜੇ।
ਹੂੰ ਸਹੀ ਗੱਲ ਹੈ। ਹਾਂ, ਕੋਈ ਪੱਟੀ ਨਹੀਂ ਗੱਲ ਨਹੀਂ ਬਾਹਰ।
ਤੇ ਉਹ ਗਾੜੀਆਂ ਉਹ ਸਭ ਤੋਂ ਲੇਟ ਜਾਂਦੇ ਆ ਹੈਂ, ਵੀ ਤੈਨੂੰ 20 ਸਾਲ ਹੋ ਗਏ ਖੇਡਦੇ ਨੂੰ, ਤੈਨੂੰ ਸੱਟਾਂ ਪਿੱਟਾਂ ਜ਼ਿਆਦੀਆਂ ਲੱਗ ਗਈਆਂ।
ਤੇ ਇਦਾਂ ਹੀ ਇਦਾਂ ਹੀ। ਤੇ ਜੇ ਕਿਸੇ ਨੂੰ ਦਬਕਾ ਮਾਰਦੇ ਉਹ ਬਾਹਰ ਬਹਿ ਜਾਂਦਾ ਹੁੰਦਾ, ਮੈਂ ਨਹੀਂ ਜਾਣਾ, ਕੁਝ ਨਹੀਂ ਹੁੰਦਾ।
ਨਾ ਨਾ,
ਇਹ ਸਿਸਟਮ ਹੋ ਗਿਆ ਹੁਣ। ਹੁਣ ਤਾਂ ਉਸਤਾਦ ਦਾ ਡਰ ਹੀ ਨਹੀਂ ਕਿਸੇ ਦਾ ਰਹਿ ਗਿਆ।
ਜਦੋਂ ਮੈਂ ਕਈ ਵਾਰ ਮੈਨੂੰ ਇਹ ਚੀਜ਼ ਆਉਂਦੀ ਆ ਵੀ ਜਦੋਂ ਮੇਰੀ ਸ਼ੁਰੂਆਤ ਹੋਈ ਆ, ਉਹ ਉਦੋਂ ਕੀ ਮਾਹੌਲ ਸੀ? ਕੱਖ ਵੀ ਨਹੀਂ।
ਹਾਂ, ਅਗਿੰਦਰ ਭਾਂ ਦਾਦਾ ਦਾ ਥਾਂਦੇ ਵਾਲਾ ਆਂਦਾ ਕੱਦੀ ਭਾਣ ਉਸਤਾਦ ਹੁੰਦਾ ਸੀ, ਹੁੰਦਾ ਸਾਰਿਆਂ ਦਾ।
ਨਹੀਂ ਨਹੀਂ, ਇੱਥੇ ਰਹਿੰਦੇ। ਹਾਂ ਹੂੰ
ਆਂਦਾ ਕੱਦੀ ਭਾਣ ਆ ਮੀਟ ਖਾਂਦਾ ਆਪਣਾ ਉੱਥੇ ਝਬਾਲ ਸ਼ਾਹ ਖਾਂਦਾ ਕਿੱਥੇ ਹੁੰਦਾ?
ਝਬਾਲ ਬੈਠਾ ਰਹਿੰਦਾ ਹੁੰਦਾ।
ਆਂਦਾ ਗੱਡੀ 'ਚ ਬਹਿ ਕੇ ਵੇਂਹਦੇ ਰਹਿਣਾ ਵੀ ਭਾਣ ਉੱਠੂ ਤੇ ਫਿਰ ਜਾਣਾ, ਭਾਵੇਂ ਰਾਤ 12 ਵੱਜਣ।
ਨਹੀਂ, ਉਹਨੂੰ ਨਹੀਂ ਛੇੜਦਾ ਹੁੰਦਾ।
ਆਵਾਜ਼ ਨਹੀਂ ਕੋਈ ਮਾਰਦਾ ਵੀ ਭਾਣ ਜੀ ਉੱਠੋ, ਲੇਟ ਹੋ ਗਏ ਆ।
ਨਾ ਨਾ, ਭਲਵਾਨ ਦਾ ਨਾ ਪੈਗ ਦਾ ਬੜਾ ਸ਼ੌਕੀਨ ਸੀ ਕੱਦੀ, ਤੇ ਮੈਂ ਕਹਿੰਦਾ ਵੀ ਉਹਦੇ 'ਚ ਜਿਸ ਤਰ੍ਹਾਂ ਬੰਦੇ 'ਚ ਰੱਬ ਹੀ ਵਸਦਾ ਸੀ। ਰਾਤ ਨੂੰ ਰੱਜ ਕੇ ਨਾ ਦੋ ਬੋਤਲਾਂ ਪੀ ਕੇ ਤੇ ਦਿਨੇ ਫੇਰ ਕਿਸੇ ਨੂੰ ਸੰਗੀਆਂ ਫੜਿਆ ਹੁੰਦਾ ਇਹਨੇ।
ਅੱਛਾ,
ਮੀਟ ਮੂਟ ਬੜਾ ਖਾਂਦਾ ਸੀ ਨਾਲ।
ਉਹ ਗੱਲ ਆਂਦਾ ਨੇ ਬੱਕਰਾ ਪੱਕਾ ਦਾ ਬਣਿਆ ਹੋਣਾ ਰਾਹ ਦੇ ਵਿੱਚ ਝਬਾਲ ਕੇ ਗੱਗੂ ਵੀ ਬੱਕਰਾ ਬੱਕਰਾ ਬਣਨਾ।
ਹਾਂ, ਪਰ ਥੱਕਦਾ ਵੀ ਨਹੀਂ। ਨਹੀਂ, ਘਰੇ ਤੇ ਘਰੇ ਵੀ ਖਾਂਦਾ ਸੀ ਨਾ ਮੀਟ, ਤੇ ਜੇ ਉੱਥੇ ਰਹਿੰਦਾ ਸੀ ਉਹ ਖਾਲੜੇ, ਉੱਥੇ ਵੀ ਪੱਕਾ ਮੀਟ ਹੁੰਦਾ ਸੀ ਬਣਿਆ।
ਹਾਂ ਹਾਂ, ਖਲੜਿਆ। ਹਾਂਜੀ, ਆਂਦਾ ਭਵਾਨ
ਹਾਂ, ਭਲਵਾਨ ਦਾ ਤੇ ਘਰੇ ਮੀਟ ਤੇ ਰਿੱਝਣਾ ਹੀ ਚਾਹੀਦਾ ਫੇਰ ਹੀ ਮੰਨ ਲਿਆ, ਨਹੀਂ ਤੇ ਨਹੀਂ।
ਆਂਦਾ ਜੇ ਕਿਸੇ ਨੇ ਕਿਹਾ ਨਾ ਵੀ ਭਵਾਨ ਜੀ ਹਨੇਰਾ ਹੁੰਦਿਆ, ਚੈੱਕ ਕਰਦੇ ਆ ਫਿਰ ਕਦੋਂ ਚੈੱਕ।
ਹੂੰ
ਗੱਡੀ ਤੁਹਾਡੀ ਭਵਾਂ ਦੀ ਟੀਮ ਦਾ ਕਰਕੇ ਹੀ ਆਈ ਕਰਮਾਂ ਵਾਲੀ। ਇਹ Frandipuria ਇਹ 14 25 ਭਾਵਾਂ ਦੀ ਪੈ ਗਈ।
ਕਿੰਨੇ ਦੀ ਨਿਕਲੀ ਆ?
ਇਹ ਮੈਡਿੰਗ ਦੂਜਾ ਸੀਟ ਕਵਰ ਤੇ ਐਸਐਸ ਥੱਲੇ ਪਾ ਕੇ ਆਰਮ ਰੈਸਟ।
ਆਪਾਂ ਵੀ ਥਾਰ ਹੀ ਲੈ ਆਉਣੀ ਵੇਂਦੇ ਰਹੇ ਦੋਵਾਂ ਦਿਨਾਂ ਦਾ, ਹਫ਼ਤੇ ਤੱਕ ਲੈ ਆਉਣੀ ਆ।
ਭਵਾਂ ਜੀ ਤੁਹਾਡੀ ਆ।
ਜਿਹੜੀ ਨਵੀਂ ਆਈ ਆ।
ਇਹੋ ਹੀ ਆਈ ਨਵੀਂ ਭਾਂ ਜੀ।
ਇਹ ਉਹ ਵੀ ਦੂਜੀ ਭਾਰੀ ਜਿਹਦੀ ਰੌਕਸ।
ਇਹ ਰੌਕਸ। Okay okay.
Automatic.
Automatic ਭਾਂ ਜੀ ਇਹ ਜੇ ਤੁਸੀਂ ਚਲਾਈ ਲਗਾਤਾਰ ਤੇ ਜੇ ਨਾਲ ਥੱਕ ਥੁੱਕ ਜੇ ਬੰਦਾ ਆਂਦਾ ਹੋਰ ਕਿਹਨੂੰ ਫੜਾਈਏ, ਭੁਲੇਖਾ ਪੈਂਦਾ ਤੇ ਚਾਰਜ ਵੀ ਹੁੰਦਾ ਬੋਲਾ ਮਾਰਾ ਰੱਖਣ ਨੂੰ।
ਅੱਛਾ ਅੱਛਾ।
ਇਹਦੇ ਭਾਂ ਜੀ ਆਪਾਂ ਪਿਛਲੇ ਪਾਸੇ ਵੀ ਹੁਣ ਏਸੀ ਦਿੱਤਾ, ਜਿਹੜੀਆਂ ਗੱਡੀਆਂ ਨਵੀਆਂ ਆਈਆਂ ਨਾਲ ਕੈਮਰਾ।
ਹਾਂ, ਦੂਜੀ ਕਿੰਨੀ ਕੁ ਮਹਿੰਗੀ ਜਿਹੜੀ ਬਾਰੀ ਵਾਲੀ ਹੈ?
ਉਹਦਾ ਭਾਂ ਜੀ ਉਹਨੇ 18 ਤੋਂ ਸ਼ੁਰੂ ਹੋ ਜਾਂਦਾ ਬੇਸਮੈਂਟ ਦਾ ਤੇ 24 ਦੀ 23 24 ਦੀ ਭਾਂ ਜੀ ਪੈ ਜਾਂਦੀ।
ਨਵੀਂ ਹੈ ਨਾ?
ਲੱਗਦੀ ਭਾਂ ਜੀ ਮੇਰੀ ਦੂਜੀ ਬਿਮਾਰੀ ਲੱਗਦੀ ਉਹਦਾ। ਇਹਦੇ ਇੱਕ ਭਾਂ ਜੀ ਟਾਇਰ ਅੱਗੇ ਦੂਜੇ ਆਉਂਦੇ ਲੰਮੇ ਤੇ ਹੁਣ ਇਹਦੇ MRF ਦੇ ਗੁੱਟੀ ਵਾਲੇ ਟਾਇਰ ਵਧੀਆ ਦਿੱਤੇ। ਮਾੜੇ ਸਪੇਸਰ ਪਾ ਕੇ ਮਾੜੇ ਬਾਹਰ ਕਢਾਉਣਾ ਨਾ, ਹੁਣ ਵੀਲ ਪਾਉਣ ਦੀ ਨਹੀਂ ਲੋੜ, ਇਹ ਵੀ ਵਧੀਆ ਆਏ ਤੇ ਟਾਇਰ ਵੀ ਵਧੀਆ ਗੁੱਟੀ ਵਾਲੇ ਉਹਦਾ ਟਾਇਰ ਚੇਂਜ ਕਰਾਉਣਾ।
ਪੱਗ ਕਿਤੇ ਬੰਨਣੀ ਨੇ?
ਗੁਲਾਬੀ ਪੱਗ।
ਉਹ ਗੁਲਾਬੀ ਗਲੂਬੀ ਬੰਨੂਗਾ ਤੇ ਕਿਤੇ ਗੁਲਾਬੀ ਵੱਜ ਜੂ ਪੱਕੀ ਹੈ ਓਏ।
ਬੱਬੇ ਦੀ ਨਹੀਂ ਗੱਲ ਕਰਦੇ ਕਿਤੇ ਕਹਿੰਦੇ।
ਇੱਕ ਦਿਨ ਬਾਬੇ ਮੱਗੇ ਤੇ ਗਏ, ਇੱਕ ਪਤਾ ਨਹੀਂ ਕਿਹੜਾ ਸੀ ਉੱਥੇ, ਤੇ ਇਹ ਥੱਲੇ ਬੈਠਾ, ਇਹਨੂੰ ਠਾ ਕੇ ਨਾ ਕਹਿੰਦਾ, "ਭਾ ਤੇਰੀ ਉਮਰ ਕਿੰਨੀ ਆ?" ਮੈਂ ਕਿਹਾ, ਇਹਨੂੰ ਪਤਾ ਨਹੀਂ ਕਾਹਦਾ ਭੁਲੇਖਾ ਪੈ ਗਿਆ ਸੀ। ਮੈਂ ਲਾਗੋਂ ਗਿਆ, ਮੈंने ਇਹ 25 26 ਸਾਲਾਂ ਦਾ ਹੀ ਆ। ਕਹਿੰਦਾ ਹਾਂ।
ਇਹ ਭਾਂ ਜੀ ਜਦੋਂ ਤੁਸੀਂ ਕਹਿ ਦਿੰਦੇ ਨਾ ਕਿ 2011 10 ਚ ਮੇਰੇ ਨਾਲ ਖੜਾ ਹੁੰਦਾ ਸੀ ਵਧੀਆ ਸੈੱਟ ਸੀ, ਉਦੋਂ ਡੱਟ ਲੈ ਜਿਹਨੇ ਸਾਰੇ ਕੰਮ ਦੇ ਉਦੋਂ ਨਹੀਂ ਨਾ ਲੋਕਾਂ ਨੇ।
ਨਹੀਂ ਤੇ ਮਾਮਾ ਮੈਂ ਚਿੱਟਿਆਂ ਕਾਵਾਂ ਵੇਲਿਆਂ ਦਾ ਵੀ ਮੇਰੇ ਨਾਲ 2011 ਚ 12 ਚ ਕਰੀ ਜਾਂਦਾ,
ਫੇਰ ਭਲਵਾਨ ਜੀ ਤੁਹਾਡੇ ਬਰੋਬਰ ਦਾ ਤਾਂ ਹੈਗਾ ਹੀ ਆ, 34 35 ਦਾ, 34 ਦਾ 35 ਨੇ।
ਤੇ ਮੈਂ ਕਿੰਨੇ ਸਾਲਾਂ ਦਾ? ਕਮਾਲ ਹੋ ਗਈ।
ਜਦੋਂ ਭਲਵਾਨ ਜੀ ਮੈਂ ਆਇਆ ਫਰੰਦੀਪੁਰ ਟੀਮ ਚ ਉਦੋਂ ਤੁਸੀਂ 34 ਦੇ, ਉਦੋਂ ਤੁਸੀਂ 34 ਸਾਲਾਂ ਦੇ, ਉਦੋਂ ਤੁਸੀਂ 33 ਸਾਲਾਂ ਦੇ ਜੋ।
ਆ ਤੂੰ ਉਹਦਾ ਬੱਚਾ ਹਾਂ, ਤੂੰ ਵੀ ਨਾ ਨਾ ਤੂੰ ਵੀ ਬੱਚਾ ਜੇ। ਓਏ ਉਹ ਬੋਤਲ ਲਿਆਇਆ ਮੋਟਿਆ ਗੱਡੀ 'ਚ ਲਿਆਏ ਜੇ ਨਾਲ?
ਦੁੱਧ ਵਾਲੀ
ਨਹੀਂ ਛੋਟਾ ਵਾਂ।
ਨਿੱਕਾ ਜੇ, ਅਸੀਂ ਕਦੋਂ ਕਿਹਾ ਵੱਡਾ? ਤੁਹਾਡੀ ਤੇ ਦੋਵਾਂ ਦੀ ਇੱਕੋ ਰਾਏ ਆ। ਜੇ ਤੁਸੀਂ ਇੱਕ ਦੂਜੇ ਦੀ ਨਾ ਕਰੋਗੇ ਤੇ ਕੀ ਕਰੋਗੇ ਤੁਸੀਂ? ਹੈਂ?
ਇਹ
ਨਹੀਂ ਨਹੀਂ, ਤੇ ਕੀ ਕਰੋਗੇ ਤੁਸੀਂ?
ਪੋਚਾ
ਤੁਹਾਡੀ ਗਤੀ ਨਹੀਂ ਹੈਗੀ ਇੱਕ ਦੂਜੇ ਤੋਂ ਬਗੈਰ।
ਪੋਚੇ ਮਨ
ਅਤਰੋ ਚਤਰੋ ਅਤਰੋ ਚਤਰੋ।
ਉਹੀ ਆ ਦੋਵੇਂ ਪੋਚੇ ਪਾਉਣ ਨੂੰ ਹੀ।
ਇਹਨਾਂ ਨੇ ਉਹਦੇ ਇਹਨੇ ਫੜਨਾ ਪਰੋਲਾ ਉਹਦੇ ਫੇਰ ਨਾ ਬਣਾਇਆ ਰੋਕ ਤੇ ਉਹਨੇ ਫੜਨਾ ਪਰੋਲਾ ਉਹਦੇ ਫੇਰ ਨਾ ਬਣਾ।
ਹੁਣ ਗੱਲ ਭਲਾ ਕੀ ਆ, ਨਾ ਨਿੰਦਣ ਨੂੰ ਨਾ ਸਲਾਉਣ ਨੂੰ। ਹਾਂ, ਆ ਇੱਕ ਮਿੰਟ ਦੀ
ਨਹੀਂ ਨਹੀਂ ਭਲਵਾਨ ਜੀ,
ਨਹੀਂ ਉਦੋਂ ਬਾਬਾ ਮਾੜੀ ਕੀਤੀ ਤੁਸੀਂ ਬੰਦੇ ਨੂੰ ਗੁਰਜੂ ਨਹੀਂ ਮਿਲਿਆ।
ਕਹਿ ਤਾ ਉਹਨਾਂ ਨੂੰ।
ਦਵਾਂ
ਬਾਰੀ ਮਾੜੀ ਉਦੋਂ ਰੋਜ਼ ਪਿਆ ਘਰੇ ਆ ਗਏ ਨੇ ਵੀ ਨਾ ਫਰੀ ਪਈ
ਰੋਇਆ ਉਹ ਨਹੀਂ ਆ, ਰੋਇਆ ਤੂੰ ਆ ਤੂੰ।
ਹੁਣ ਮੈਂ ਕਾਹਤੋਂ ਰੋਣਾ ਮਾਮਾ, ਮੈਂ ਘਰੇ ਆਂਦਾ।
ਗੁਰਜ ਉਹਨੂੰ ਥੋੜੀ ਮਿਲੀ, ਤੈਨੂੰ ਨਹੀਂ ਮਿਲੀ।
ਉਹਦਾ ਫੇਰ ਵੱਡਾ ਹੀ ਮੈਂ ਉਹਦਾ ਫਿਰ
ਨਹੀਂ ਨਹੀਂ ਗੁਰਜ, ਉਹ ਮੈਂ ਇਹਨੂੰ ਮਾਂ ਤੈਨੂੰ ਗੁਰਜ ਮਿਲਣ ਦੀ ਚੱਲ ਜਾ।
ਹਾਂ। ਉਹਨੂੰ ਵੀ ਮਿਲਣ ਲੱਗ ਗਈ ਆਪਾਂ।
ਅੱਜ ਦੇ ਮੇਲੇ ਤੇ ਪੁੱਜ ਗਏ ਹੈ। ਪਿੱਛੇ ਪਿੱਛੇ ਸਾਡਾ ਬੱਬਾ ਵੀ ਆ ਗਿਆ ਹੈ। ਬੱਬੇ ਨੂੰ ਵੀ ਮੁਬਾਰਕ ਲਾਣਾ ਹੈ। ਫਰੰਦੀਪੁਰ ਦੇ ਕੱਪ ਦੀ ਗੱਦੀ ਮਾਨ ਸਨਮਾਨ ਦੇ ਵਿੱਚ ਮਿਲੀ ਹੈ ਬੱਬੇ ਨੂੰ ਮੁਬਾਰਕ। ਕਮੇਟੀ ਵੱਲੋਂ ਵੀ ਬੇਨਤੀ ਹੋ ਗਈ ਹੈ ਕਿ ਗਰਾਊਂਡ ਕਲੀਅਰ ਕਰ ਦਿਓ ਵੀਰ ਬਣ ਕੇ।
ਉਧਰ ਇੱਕੋ ਮਿੰਟ ਲੈਣਾ ਵੀਰ ਜੀ ਤੁਹਾਡਾ ਮੋਖਾ ਪ੍ਰਧਾਨ ਗਰੁੱਪ।
ਅਮਨ ਝੜੇਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਲਈ ਵਾਧਾ ਹੈ। ਵੀਰਪੁਰੀਏ ਭਿੰਦੇ ਹੋਣਾਂ ਦੀ ਟੀਮ ਦੇ ਚਾਰ ਜਾਫੀ ਲੈ ਵੀ ਬੱਬਿਆ ਹੋ ਜਾ ਤਗੜਾ Frandipuria ਏ ਗੋਪੀ ਗੋਪੀ ਹੁਣ ਵੇਖਣਾ ਬਿਨਾਂ ਕਹੇ ਤੋਂ ਤਾੜੀਆਂ ਲਲਕਾਰੇ Frandipuria ਕਰਦਾ ਕਮਾਲ। ਟਕ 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 ਹਰ ਜੋ ਪਾਸੇ ਲੱਗ ਗਿਆ ਈ ਔਰ ਬੰਦੇ 'ਚ ਬੰਦਾ ਵੱਜਦਾ ਹੈ।
ਲੱਡਾ ਆ ਗਿਆ ਵੀਰਾ ਰੇਡ ਤੇ।
ਇਹ ਬੱਲਪੁਰੀਆਂ ਵਾਲਾ ਲੱਡਾ ਬਾਬਾ ਤਿਆਰ ਹੈ ਖੇਡ ਮੈਦਾਨ ਦੇ ਚ। ਇੰਗਲੈਂਡ ਕੈਨੇਡਾ ਗੱਲ ਸਿਰੇ ਲਾ ਕੇ ਆਇਆ ਹੈ। ਬੱਲਪੁਰੀਆਂ ਵਾਲਾ ਲੱਡਾ ਕਬੱਡੀ ਪਾਉਣ ਲਈ ਵਾਧਾ ਹੈ। ਜਦੋਂ Frandipuria ਲੱਗਦਾ ਤੇ ਦੁਨੀਆ ਨੱਚ ਉੱਠਦੀ ਹੈ, ਜਦੋਂ ਏਕਮ ਲੱਗਦਾ ਤੇ ਗੱਲ ਸਿਰੇ ਲੱਗਦੀ ਹੈ।
ਪ੍ਰਿੰਸ ਕੱਥੂ ਨੰਗਲ ਮਨਕੋਟ ਤੇ ਅਮਨ ਕੱਥੂ ਨੰਗਲ ਨਾਲ ਨੱਤੜ ਦੇ ਨਾਲ ਸਰਪੰਚ ਜੀ ਆਏ ਆ, ਸਾਰਿਆਂ ਦਾ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆ ਚੱਲਿਆ ਬਾਬੇ ਕੁਲਵੰਤ ਸਿੰਘ ਮੰਗੇ ਦਾ ਪੁੱਤ, ਰੇਡ ਪਾਉਣ ਦੇ ਲਈ ਵਧਿਆ ਹੋਇਆ। ਇਹ ਅਰਬਲ ਹੈ ਕਹਿੰਦੇ ਬੱਲਪੁਰੀਆਂ ਵਾਲਾ ਤੇ ਦੂਜੇ ਪਾਸੇ ਮੱਲੀ ਪਰਿਵਾਰ ਦਾ
ਏ ਜੱਫੇ ਤੋਂ ਬਾਅਦ ਗੱਲ ਕਰਾਂਗੇ।
ਹਰਪਾਲ ਸਿੰਘ ਜੀ ਸੋਹੀ ਸਾਹਿਬ ਮਾਤਾ ਸੁਨਿਆਰਾ ਜੌੜਾ ਜੀ ਪੁੱਜੇ ਆ, ਸਾਰਿਆਂ ਦਾ ਧੰਨਵਾਦ ਹੈ। ਮੇਜਰ ਫਤਿਹਵਾਲ, ਸਾਰੇ ਸਰਕਾਰ ਦੇ ਯੋਗ ਸ਼ਖਸੀਅਤਾਂ। ਅਗਲੀ ਕਬੱਡੀ ਕਾਕੇ ਦੀ ਤੇ ਦੂਜੇ ਪਾਸੇ Frandipuria। ਬਹੁਤ ਸਤਿਕਾਰ ਦੇ ਯੋਗ ਸਾਰੇ ਵੀਰ, ਸਾਰੇ ਵੀਰਾਂ ਦਾ ਧੰਨਵਾਦ ਕਰਨ ਭੰਗੂ ਜੀ, ਅਵਤਾਰ ਗਿੱਲ ਜੀ। ਆ ਇਧਰਲੇ ਪਾਸੇ ਬੱਲੇ ਬੱਲੇ Frandipuria,
ਏ Frandipuria ਤਾਪਿਆ ਭਾਜੀਆਂ ਤੇ ਮੇਲਾ ਨੱਚੂਗਾ, ਤਾਪਿਆ ਭਾਜੀਆਂ ਤੇ ਦੁਨੀਆ ਦੇ ਤਾੜੀਆਂ ਲਲਕਾਰੇ ਮਾਰਨੇ ਤਾਪਿਆ।
ਸਾਡੇ ਮਨਪ੍ਰੀਤ ਸਿੰਘ ਜੀ, ਇੰਦਰਜੀਤ ਸਿੰਘ ਜੀ ਤੇ ਧਰਮਿੰਦਰ ਸਿੰਘ ਜੀ, ਉਹਨਾਂ ਵੱਲੋਂ ਇਹ ਸਨਮਾਨ Gopi Frandipuria ਦੇ ਚੇਲੇ ਏਕਮ ਫਤਾਹਪੁਰੀਏ ਦਾ ਸਨਮਾਨ ਦੇਸੀ ਘਿਓ ਦੇ ਟੀਨ ਦੇ ਨਾਲ ਹੋ ਰਿਹਾ ਹੈ।
ਤੇ ਨਾਲੇ ਮਨਪ੍ਰੀਤ ਸਿੰਘ ਜੀ ਕੌਂਸਲਰ ਸਾਹਿਬ ਤੇ ਤਜਿੰਦਰ ਸਿੰਘ ਜੀ ਏਐਸਆਈ ਸਾਹਿਬ ਬੈਠੇ ਆ ਸਤਿਕਾਰ। ਅਮਨ ਆ ਗਿਆ ਵੀਰ ਜੀ, ਕਰੋ ਸਿਫਤ।
ਅਮਨ ਆ ਗਿਆ ਝੰਡੇਰਾ। ਉਧਰ ਬਾਸਰਕੇ ਪਿੰਡ ਦੇ ਵਿੱਚ ਮਹਾਂਵੀਰ ਸਰਪੰਚ ਜੀ ਸੱਦੇ ਦੇ ਰਿਹਾ ਹੈ, ਸਾਡਾ ਲਖਵੀਰ ਬਾਸਰਕੇ ਦਾ ਸੱਦੇ ਦੇ ਰਿਹਾ ਹੈ। ਜਿੱਦਾਂ
ਲੋ ਵੱਡਾ ਮੇਲਾ ਆ ਘੋੜਾ ਹੈ ਮੇਰੇ ਵੀਰੋ, ਨਾ ਅੱਕਦਾ ਨਾ ਥੱਕਦਾ, ਰੇਡਾਂ ਟੌਪ ਟੌਪ ਦੀਆਂ ਪਾ ਜਾਂਦਾ ਹੈ। ਰਵੀ ਪ੍ਰਭਿਆ ਮੱਖਣ ਵੀ ਵਰਿੰਦਰ ਨੇ ਵੀ 1000 ਲਾਇਆ ਦੋ ਜੱਫਿਆਂ ਦਾ। ਆਓ ਦੇਖਾਂਗੇ ਸਾਹਮਣੇ ਚਾਰ, ਪਰ Frandipuria, Frandipuria Gopi ਭੱਲੇ।
ਓਏ Frandipuria ਦੇ ਜੱਫੇ ਤੇ ਤਾੜੀਆਂ। ਆਰੋ ਵੀ ਜੀ, ਜਿਹਨੇ ਜਿਹਨੇ ਵੱਡੇ ਸਟਾਰ ਪੁੱਜਣਗੇ, ਬੈਟਾਂ ਨੂੰ ਫੋੜ ਦਿੱਤੇ ਜਾਣਗੇ। ਆਹ ਸਾਹਮਣੇ ਕਬੱਡੀ, ਆਹ ਸਾਹਮਣੇ ਬੱਲੇ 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 ਬੱਲੇ, Gopi Frandipuria.
ਏ ਬੱਲੇ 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 ਬੱਲੇ, ਆਹ ਪਿਆਰ ਨਾਲ ਆਹ ਓਏ।
ਤੇ ਪ੍ਰਬੰਧਕ ਤੇ ਸਾਰੇ ਸਹਿਯੋਗੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਫਸਟ ਪ੍ਰਾਈਜ਼ ਦਿੱਤਾ ਜਾ ਰਿਹਾ ਹੈ ਬਹਾਦਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ ਦੀ ਟੀਮ ਗੋਪੀ।